ਪਿਆਰੇ ਦਰਸ਼ਕ ਸਾਥੀਓ, ਮੈਂ ਆਪਣੇ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ ਵਿੱਚੋਂ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦਾ ਇਹ ਨਿਬੰਧ, ਜਿਸ ਦਾ ਸਿਰਲੇਖ ਹੈ ਗੋਤਵਾਦ। ਇੱਕ ਵਾਰ ਮੇਰੇ ਸਕੂਲ ਦੇ ਬੱਚਿਆਂ ਨੇ ਮੈਨੂੰ ਸਵਾਲ ਕੀਤਾ ਕਿ ਸਰ, ਇਹ ਗੋਤ ਭਾਵ ਗੋਤਰ ਕੀ ਹੁੰਦੇ ਹਨ? ਇਹ ਸਵਾਲ ਬੱਚਿਆਂ ਦੇ ਮਨ ਵਿੱਚ ਤਦ ਆਇਆ ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਨਾਵਾਂ ਮਗਰ ਮਾਪਿਆਂ ਨੇ ਆਪਣੇ ਗੋਤ ਲਿਖਾਏ ਹੋਏ ਸਨ। ਮੈਂ ਬੱਚਿਆਂ ਨੂੰ ਸਮਝਾਇਆ ਕਿ ਇਹ ਸਵਾਲ ਮਨੁੱਖ ਦੇ ਵਿਕਾਸ ਨਾਲ ਜੁੜਿਆ ਹੋਇਆ ਹੈ। ਜਿਵੇਂ ਸਭ ਤੋਂ ਪਹਿਲਾਂ ਸਵਾਲ ਇਹ ਬਣਦਾ ਹੈ ਕਿ ਮਨੁੱਖ ਮਨੁੱਖ ਕਿਵੇਂ ਬਣਿਆ? ਡਾਰਵਿਨ ਦੇ ਸਿਧਾਂਤਾਂ ਮੁਤਾਬਕ ਮਨੁੱਖ ਬਾਂਦਰ ਤੋਂ ਸੁਧਰਿਆ ਹੋਇਆ ਜੀਵ ਹੈ। ਕਈ ਇਸ ਮਨੁੱਖੀ ਜੀਵ ਤੇ ਮਜ਼ਾਕੀਆ ਟਿੱਪਣੀ ਵੀ ਕਰਦੇ ਹਨ ਕਿ ਬਾਂਦਰ ਮਨੁੱਖ ਵੱਲ ਦੇਖ ਕੇ ਕਹਿੰਦੇ ਹਨ ਕਿ ਇਹ ਮਨੁੱਖ ਹੈ ਤਾਂ ਸਾਡੇ ਚੋਂ ਹੀ ਹਨ, ਪਰ ਸਾਡੇ ਵਿੱਚੋਂ ਵਿਗੜੇ ਹੋਏ ਜੀਵ ਹਨ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ। ਬਾਂਦਰ ਤੋਂ ਬਦਲਿਆ ਮਨੁੱਖ ਸ਼ੁਰੂ ਵਿੱਚ ਪਸ਼ੂਆਂ ਵਾਂਗ ਝੁੰਡ ਬਣਾ ਕੇ ਰਹਿੰਦਾ ਸੀ। ਸ਼ਿਕਾਰ ਕਰਨ ਲਈ ਪੱਥਰ ਤੋਂ ਬਣੇ ਹਥਿਆਰ ਇਸਤੇਮਾਲ ਕਰਦਾ ਸੀ। ਕੱਚਾ ਮਾਸ ਤੇ ਕੰਦ ਮੂਲ ਖਾ ਕੇ ਆਪਣਾ ਪੇਟ ਭਰਦਾ ਸੀ। ਫਿਰ ਇਸ ਨੇ ਅੱਗ ਈਜਾਦ ਕੀਤੀ। ਇਸ ਦੇ ਜੀਵਨ ਵਿੱਚ ਤਬਦੀਲੀ ਆ ਗਈ। ਹੁਣ ਮਨੁੱਖ ਮਾਸ ਨੂੰ ਭੁੰਨ ਕੇ ਖਾਣ ਲੱਗ ਪਿਆ। ਫਿਰ ਮਨੁੱਖ ਹੌਲੀ-ਹੌਲੀ ਜੰਗਲਾਂ ਪਹਾੜਾਂ ਤੋਂ ਉੱਤਰ ਕੇ ਮੈਦਾਨਾਂ ਵਿੱਚ ਆਇਆ ਤੇ ਕਬੀਲੇ ਬਣਾ ਕੇ ਪਾਣੀਆਂ ਦੇ ਕੰਢਿਆਂ ਤੇ ਵਸਣਾ ਸ਼ੁਰੂ ਕੀਤਾ। ਹਰ ਕਬੀਲੇ ਦੇ ਆਪਣੇ ਆਪਣੇ ਨਿਯਮ ਹੁੰਦੇ ਸਨ। ਹਰ ਕਬੀਲੇ ਦਾ ਆਪਣਾ ਇੱਕ ਸੁਭਾਅ ਹੁੰਦਾ ਸੀ ਤੇ ਆਪਣੀ ਪਹਿਚਾਣ ਲਈ ਇੱਕ ਚਿੰਨ੍ਹ ਤੇ ਇੱਕ ਵੱਖਰਾ ਨਾਂ ਹੁੰਦਾ ਸੀ। ਕਬੀਲਿਆਂ ਦੇ ਨਾਂ ਹੀ ਅੱਗੇ ਜਾ ਕੇ ਗੋਤਰ ਬਣੇ। ਇਹ ਕਬੀਲਾ ਯੁੱਗ ਧਰਤੀ ਦੇ ਹਰ ਹਿੱਸੇ ਵਿੱਚ ਵਾਪਰਿਆ, ਇਸ ਲਈ ਇਹ ਕਬੀਲਿਆਂ ਦੇ ਨਾਂ ਹਰ ਥਾਂ ਮੌਜੂਦ ਹਨ। ਜਿਵੇਂ ਅਮਰੀਕਾ ਦੇ ਜਾਰਜ ਬੁਸ਼ ਦਾ ਗੋਤ ਬੁਸ਼ ਹੈ, ਤੇ ਬਿਲ ਕਲਿੰਟਨ ਦਾ ਗੋਤ ਕਲਿੰਟਨ ਤੇ ਲੈਨਨ ਦਾ ਗੋਤ ਓਲੀਆਨੋਵ ਸੀ। ਸਾਡੇ ਭਾਰਤ ਵਿੱਚ ਆਰੀਆਂ ਨੇ ਆ ਕੇ ਭਾਰਤੀ ਮੂਲ ਨਿਵਾਸੀਆਂ ਨੂੰ ਗੁਲਾਮ ਬਣਾਇਆ ਤੇ ਵਰਗ ਵੰਡ 'ਚ ਉਹਨਾਂ ਨੂੰ ਸ਼ੂਦਰ ਵਰਗ ਵਿੱਚ ਰੱਖਿਆ। ਸ਼ੂਦਰ ਵਰਗ ਅੱਗੇ ਕੰਮਾਂ ਦੇ ਆਧਾਰ ਤੇ ਜਾਤੀ ਸਿਸਟਮ ਵਿੱਚ ਤਬਦੀਲ ਹੋ ਗਿਆ। ਇਸ ਤਰ੍ਹਾਂ ਕਬੀਲਾ ਟੁੱਟ ਕੇ ਜਾਤਾਂ ਵਿੱਚ ਵੰਡ ਹੋ ਗਿਆ ਤੇ ਇੱਕ ਹੀ ਗੋਤ ਦੂਸਰੀਆਂ ਜਾਤਾਂ ਵਿੱਚ ਚਲੇ ਗਿਆ। ਫਿਰ ਭਾਰਤ ਵਿੱਚ ਮੁਸਲਮਾਨ ਹਮਲਾਵਰ ਆਏ ਤੇ ਕੁਝ ਇੱਥੇ ਹੀ ਰਾਜ ਕਰਨ ਲੱਗ ਪਏ। ਬਹੁਤ ਸਾਰੇ ਇੱਥੋਂ ਦੇ ਮੂਲ ਨਿਵਾਸੀਆਂ ਨੇ ਮੁਸਲਮ ਧਰਮ ਅਪਣਾ ਲਿਆ ਤੇ ਗੋਤ ਮੁਸਲਮਾਨ ਧਰਮ ਵਿੱਚ ਵੀ ਚਲੇ ਗਏ। ਫਿਰ ਸਿੱਖ ਧਰਮ ਪੈਦਾ ਹੋਇਆ, ਵੱਖ-ਵੱਖ ਜਾਤਾਂ ਵਾਲਿਆਂ ਇਸ ਨੂੰ ਵੀ ਅਪਣਾਇਆ। ਫਿਰ ਈਸਾਈ ਮਿਸ਼ਨਰੀ ਇਸ ਦੇਸ਼ ਵਿੱਚ ਆਏ ਅਤੇ ਬਹੁਤ ਸਾਰੀਆਂ ਜਾਤਾਂ ਨੇ ਈਸਾਈ ਧਰਮ ਧਾਰਨ ਕੀਤਾ। ਇਸ ਤਰ੍ਹਾਂ ਗੋਤ ਇੱਕ ਧਰਮ ਤੋਂ ਦੂਜੇ ਧਰਮਾਂ ਵਿੱਚ ਚਲੇ ਗਏ। ਇੱਕ ਵਾਰ ਭਾਜੀ ਗੁਰਸ਼ਨ ਨਾਲ ਨਾਟਕ ਕਰਦੇ ਕਲਾਕਾਰ ਦਲਾਵਰ ਸਿੱਧੂ ਨਾਲ ਅਸੀਂ ਆਪਣੇ ਮੈਗਜ਼ੀਨ ਲੋਕ ਨਾਇਕ ਲਈ ਇੰਟਰਵਿਊ ਕੀਤੀ। ਅਸੀਂ ਉਸ ਨੂੰ ਉਸ ਦਾ ਪੂਰਾ ਨਾਂ ਪੁੱਛਿਆ ਤਾਂ ਉਸਨੇ ਬੜੇ ਮਾਣ ਨਾਲ ਕਿਹਾ ਕਿ ਦਲਾਵਰ ਸਿੰਘ ਸਿੱਧੂ, ਸਿੱਧੂ ਜੱਟ। ਅਸੀਂ ਕਿਹਾ ਕਿ ਸਿੱਧੂ ਚਮਾਰ ਕਿੰਨੇ ਲੈਣੇ ਆ? ਉਹ ਕਹਿਣ ਲੱਗਾ ਕਿ ਸਿੱਧੂ ਚਮਾਰ ਵੀ ਹੁੰਦੇ ਹਨ। ਅਸੀਂ ਕਿਹਾ, ਸਾਡੇ ਨਾਲ ਹੁਸ਼ਿਆਰਪੁਰ ਚੱਲ, ਉਹ ਸਾਰੀ ਪੱਟੀ ਜ਼ਿਆਦਾਤਰ ਸਿੱਧੂ ਚਮਾਰਾਂ ਨਾਲ ਭਰੀ ਪਈ ਹੈ। ਜੇ ਸਿੱਧੂ ਬਾਲਮੀਕੀ ਲੈਣੇ ਹਨ ਤਾਂ ਤੈਨੂੰ ਮੰਝਕੀ ਚ ਲੈ ਚੱਲਦੇ ਹਾਂ। ਉਹ ਸਾਡੀ ਗੱਲ ਸੁਣ ਕੇ ਹੈਰਾਨ ਹੋਇਆ, ਆਲਾ ਦੁਆਲਾ ਦੇਖੇ। ਉਹ ਮਲਵਈ ਸੀ, ਇਸ ਲਈ ਹੋ ਸਕਦਾ ਮਾਲਵੇ 'ਚ ਸਿੱਧੂ ਜੱਟ ਹੀ ਹੋਣ। ਸਿੱਧੂ ਤਾਂ ਬਾਜੀਗਰ ਵੀ ਹਨ। ਸਾਡੇ ਇੱਕ ਮਿੱਤਰ ਨੂੰ ਆਪਣੇ ਜੱਟ ਹੋਣ ਦਾ ਤੇ ਗਿੱਲ ਹੋਣ ਦਾ ਗਰੂਰ ਸੀ। ਜਦੋਂ ਅਸੀਂ ਉਸ ਨੂੰ ਦੱਸਿਆ ਕਿ ਜਲੰਧਰ ਵਿੱਚ ਬਾਲਮੀਕੀ ਵੀ ਗਿੱਲ ਗੋਤ ਵਾਲੇ ਹਨ, ਤਾਂ ਉਸ ਦਾ ਗਰੂਰ ਠੁੱਸ ਹੋ ਗਿਆ। ਇਸ ਤਰ੍ਹਾਂ ਸਿੱਧੂ, ਰੰਧਾਵੇ, ਕਲੇਰ, ਸੰਧੂ, ਚੌਹਾਨ ਆਦਿ ਇੱਕ ਲੰਬੀ ਲਿਸਟ ਹੈ ਜਿਹੜੇ ਵੱਖ-ਵੱਖ ਜਾਤਾਂ ਵਿੱਚ ਪਾਏ ਜਾਂਦੇ ਹਨ। ਫਿਰ ਵੀ ਬਹੁਤੇ ਲੋਕ ਆਪਣੀ ਜਾਤ ਤੇ ਗੋਤ ਦਾ ਹੰਕਾਰ ਨਹੀਂ ਛੱਡਦੇ। ਸ਼ਹੀਦ ਭਗਤ ਸਿੰਘ ਦਾ ਪਰਿਵਾਰ ਸੰਧੂ ਗੋਤ ਦਾ ਸੀ। ਸੁਖਦੇਵ ਥਾਪਰ ਤੇ ਰਾਜਗੁਰੂ ਬ੍ਰਾਹਮਣ ਸੀ। ਕਿਸੇ ਨੇ ਵੀ ਜਾਤੀ ਸੂਚਕ ਸ਼ਬਦ ਆਪਣੇ ਨਾਂ ਨਾਲ ਨਹੀਂ ਲਗਾਇਆ, ਪਰ ਫਿਰ ਵੀ ਭਗਤ ਸਿੰਘ ਦੇ ਬਹੁਤੇ ਇਨਕਲਾਬੀ ਅਨੁਯਾਈ ਆਪਣੇ ਨਾਮ ਮਗਰ ਆਪਣੇ ਗੋਤ ਲਗਾਉਣੇ ਪਤਾ ਨਹੀਂ ਕਿਉਂ ਨਹੀਂ ਹਟਦੇ। ਇੱਕ ਵਾਰ ਕਾਮਰੇਡਾਂ ਦੀ ਸਟੇਜ ਤੇ ਮੈਂ ਕਿਹਾ ਕਿ ਜੇ ਮੈਂ ਹੁਣ ਇੱਥੇ ਸਟੇਜ ਤੇ ਕਹਾਂ ਕਿ ਸੋਢੀ ਰਾਣਾ ਚਮਾਰ, ਤਾਂ ਤੁਸੀਂ ਮੇਰੇ ਤੇ ਇਲਜ਼ਾਮ ਲਗਾ ਸਕਦੇ ਹੋ ਕਿ ਮੈਂ ਜਾਤੀਵਾਦ ਦੀਆਂ ਗੱਲਾਂ ਕਰਦਾ।
ਪਰ ਕਾਮਰੇਡ ਕਿਸ਼ੋਰੀ ਲਾਲ ਕਿਉਂ ਨਹੀਂ ਹੋਇਆ? ਪੰਡਤ ਕਿਸ਼ੋਰੀ ਲਾਲ ਕਿਉਂ ਹੋਇਆ? ਕੀ ਇਹ ਜਾਤ ਪਾਤ ਨੂੰ ਹਵਾ ਦੇਣ ਵਾਲੀ ਗੱਲ ਨਹੀਂ? ਪ੍ਰੋਗਰਾਮ ਤੋਂ ਬਾਅਦ ਕਾਮਰੇਡਾਂ ਨੇ ਮੈਨੂੰ ਕਿਹਾ ਕਿ ਗੱਲ ਤਾਂ ਤੇਰੀ ਠੀਕ ਹੈ, ਪਰ ਇਹ ਗੱਲਾਂ ਸਟੇਜ ਤੇ ਨਹੀਂ ਕਰਨ ਵਾਲੀਆਂ। ਉਸ ਪ੍ਰੋਗਰਾਮ ਤੋਂ ਬਾਅਦ ਕਾਮਰੇਡਾਂ ਨੇ ਸਾਨੂੰ ਕੋਈ ਪ੍ਰੋਗਰਾਮ ਹੀ ਦੇਣੇ ਬੰਦ ਕਰ ਦਿੱਤੇ। ਕਈਆਂ ਨੂੰ ਆਪਣੇ ਗੋਤਾਂ ਦੇ ਨਾਵਾਂ ਦੀ ਹੀਣਤਾ ਨੇ ਵੀ ਮਾਰਿਆ ਹੈ। ਜਿਵੇਂ ਗੋਤ ਕਾਂ ਖਾਣੇ ਹੈ, ਉਸ ਗੋਤ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਬਜ਼ੁਰਗਾਂ ਨੂੰ ਕਿਹਾ ਕਿ ਅਸੀਂ ਆਪਣੇ ਗੋਤ ਦਾ ਨਾਂ ਬਦਲਣਾ ਚਾਹੁੰਦੇ ਹਾਂ। ਜਦੋਂ ਅਸੀਂ ਕਿਸੇ ਨੂੰ ਆਪਣੇ ਗੋਤ ਦਾ ਨਾਂ ਦੱਸਦੇ ਹਾਂ ਤਾਂ ਬੜੀ ਹੀਣਤਾ ਜਿਹੀ ਮਹਿਸੂਸ ਹੁੰਦੀ ਹੈ। ਪਰ ਬਜ਼ੁਰਗਾਂ ਨੇ ਕਿਹਾ ਕਿ ਹੋਰ ਤਾਂ ਸਭ ਕੁਝ ਹੋ ਸਕਦਾ ਹੈ, ਪਰ ਗੋਤ ਦਾ ਨਾਂ ਨਹੀਂ ਬਦਲ ਹੋ ਸਕਦਾ। ਖੈਰ, ਮੁੰਡਿਆਂ ਨੇ ਬਦਲ ਹੀ ਲਿਆ। ਉਹ ਕਾਂ ਖਾਣੇ ਤੋਂ ਕੰਖਣੇ ਬਣ ਗਏ। ਇਸ ਤਰ੍ਹਾਂ ਦੁੱਗ ਗੋਤ ਵਾਲੇ ਦੁੱਗਲ ਬਣ ਗਏ, ਬਾਜਾਂ ਵਾਲੇ ਤੋਂ ਬਾਜਵੇ ਬਣ ਗਏ, ਸੁਆਣ ਤੋਂ ਚੌਹਾਨ ਬਣ ਗਏ, ਨਰ ਤੋਂ ਨਈਅਰ ਬਣ ਗਏ, ਭਟੋਏ ਤੋਂ ਭਾਟੀਆ ਬਣ ਗਏ ਔਰ ਭੂੰਡਪਾਲ ਤੋਂ ਪੜ੍ਹੇ ਲਿਖੇ ਪੌਲ ਬਣ ਗਏ। ਕਈ ਗਿੱਲ ਤੋਂ ਸ਼ੇਰ ਗਿੱਲ ਬਣ ਗਏ। ਜੋ ਸੁੰਡ ਸੀ ਉਹ ਸੂੰਢ ਹੋ ਗਏ, ਜਿਹੜੇ ਭਟੋਏ ਸੀ ਉਹ ਭਾਟੀਏ ਬਣ ਗਏ, ਜੋ ਭੂਸਲੇ ਸੀ ਉਹ ਭੌਂਸਲੇ ਬਣ ਗਏ। ਭਾਰਤ ਵਿੱਚ ਸਭ ਤੋਂ ਪਹਿਲਾਂ ਭਗਤੀ ਕਾਲ ਦੇ ਸ਼੍ਰੋਮਣੀ ਸੰਤ ਗੁਰੂਆਂ ਨੇ ਜਾਤ ਪਾਤ ਤੋੜਨ ਦੀ ਗੱਲ ਕੀਤੀ। ਉਸ ਤੋਂ ਬਾਅਦ ਸਿੱਖ ਗੁਰੂਆਂ ਨੇ ਜਾਤ ਤੋੜਨ ਦਾ ਸੰਘਰਸ਼ ਚਲਾਇਆ, ਪਰ ਜਾਤ ਨਾ ਟੁੱਟੀ। ਫਿਰ ਗੋਤ ਦਾ ਹੰਕਾਰ ਕਿਵੇਂ ਟੁੱਟਦਾ? ਹੁਣ ਅਜੋਕੇ ਸਮੇਂ ਵਿੱਚ ਅੰਬੇਡਕਰੀ ਸਿਧਾਂਤਾਂ ਨੂੰ ਅਪਣਾਈ ਬਸਪਾ ਨੇ ਭਾਰਤ ਵਿੱਚ ਇੱਕ ਨਾਅਰਾ ਦਿੱਤਾ, ਜਾਤ ਤੋੜੋ, ਸਮਾਜ ਜੋੜੋ। ਜਾਤ ਇਹਨਾਂ ਤੋਂ ਵੀ ਨਹੀਂ ਟੁੱਟ ਰਹੀ। ਗੱਲ ਇਹਨਾਂ ਪੰਚਾਇਤੀ ਚੋਣਾਂ ਦੀ ਹੈ। ਇੱਕ ਪਿੰਡ ਦੀ ਬਸਪਾ ਇਕਾਈ ਦੇ ਮੁਖੀ ਉਸ ਗੋਤ ਦੇ ਹਨ ਜਿਹੜਾ ਗੋਤ ਪਿੰਡ ਵਿੱਚ ਬਹੁ ਗਿਣਤੀ ਵਿੱਚ ਹੈ। ਦੂਸਰੇ ਦੋ ਗੋਤ ਘੱਟ ਗਿਣਤੀ ਵਿੱਚ ਹਨ। ਬਹੁਤ ਸਾਲਾਂ ਤੋਂ ਸਰਪੰਚਾਂ ਤੇ ਪੰਚਾਂ ਦੀ ਬਹੁ ਗਿਣਤੀ ਉਹਨਾਂ ਕੋਲ ਹੀ ਸੀ। ਦੂਸਰੇ ਗੋਤ ਵਾਲਿਆਂ ਦੇ ਪਾਰਟੀ ਮੈਂਬਰਾਂ ਨੂੰ ਉਹਨਾਂ ਕਦੇ ਵੀ ਨਹੀਂ ਸੀ ਕਿਹਾ ਕਿ ਚਲੋ ਭਰਾਵੋ, ਐਤਕੀਂ ਸਰਪੰਚੀ ਦਾ ਮਾਣ ਤੁਸੀਂ ਲੈ ਲਵੋ। ਬਸ ਦੂਜੇ ਗੋਤ ਵਾਲਿਆਂ ਨੂੰ ਵੋਟਾਂ ਲੈਣ ਲਈ ਵਰਤਦੇ ਰਹੇ। ਐਤਕੀਂ ਦੂਸਰੇ ਗੋਤਾਂ ਵਾਲਿਆਂ ਬਗਾਵਤ ਕਰ ਦਿੱਤੀ ਤੇ ਆਪਣੇ ਆਪਣੇ ਗੋਤ ਦੇ ਪਾਲੇ 'ਚ ਜਾ ਖੜ੍ਹੇ ਹੋਏ। ਉਹਨਾਂ ਆਪਣੇ ਗੋਤ ਦੇ ਪੰਚ ਸਰਪੰਚ ਖੜ੍ਹੇ ਕਰ ਦਿੱਤੇ ਤੇ ਵੱਡੇ ਗੋਤ ਵਾਲਿਆਂ ਤੋਂ ਸਰਪੰਚੀ ਖੋਹ ਲਈ ਤੇ ਪੰਚਾਂ ਦੀ ਬਹੁਗਿਣਤੀ ਵੀ ਖੋਹ ਲਈ। ਮੈਂ ਬਸਪਾ ਇਕਾਈ ਦੇ ਮੁਖੀਆਂ ਨੂੰ ਸਵਾਲ ਕੀਤਾ ਕਿ ਤੁਸੀਂ ਤਾਂ ਜਾਤ ਤੋੜੋ ਸਮਾਜ ਜੋੜੋ ਦਾ ਨਾਅਰਾ ਲਗਾ ਰਹੇ ਸੀ, ਤੁਹਾਡੇ ਕੋਲੋਂ ਤਾਂ ਗੋਤ ਦਾ ਹੰਕਾਰ ਹੀ ਨਹੀਂ ਟੁੱਟ ਰਿਹਾ, ਤੁਸੀਂ ਜਾਤ ਕਦੋਂ ਤੋੜੋਗੇ? ਕਾਸ਼ ਮੇਰੇ ਅੰਬੇਡਕਰੀ ਭਰਾ ਮੇਰੇ ਸਵਾਲ ਦਾ ਜਵਾਬ ਢੂੰਡਣ ਦਾ ਯਤਨ ਕਰਨਗੇ। ਧੰਨਵਾਦ।